ਸੈਂਟਰ ਪੱਧਰੀ ਖੇਡਾਂ ਸੈਂਟਰ ਰੀਲ ਕਲਾਂ, ਬਲਾਕ ਕਾਦੀਆਂ, ਗੁਰਦਾਸਪੁਰ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਦੇ ਬੱਚਿਆਂ ਦੀਆਂ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ ਬੱਚਿਆਂ ਨੇ ਵੱਖ-ਵੱਖ ਖੇਡਾਂ ਕੀਤੀਆਂ, ਜਿਸ ਤਰ੍ਹਾਂ ਕਬੱਡੀ, ਕੁਸ਼ਤੀ, ਘੋਲ, ਬੱਚਿਆਂ ਨੇ ਗੱਤਕਾ, ਕਵੀਸ਼ਰੀ ਰਾਹੀਂ ਤੇ ਬਹੁਤ ਹੀ ਰੱਸਾਕੱਸੀ ਖੇਡਾਂ ਦੇ ਨਾਲ ਜਿੱਤਾਂ ਪ੍ਰਾਪਤ ਕੀਤੀਆਂ। ਔਰ ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਧੰਨਵਾਦ।
ਪੈ ਗਿਆ। ਤੱਕ ਤੱਕ ਤੇ ਅਕਾਲ ਦੀਆਂ ਕੰਧਾਂ ਸਮਸ਼ਣੀਆਂ ਮਾਰੀਆਂ ਬਣੀਆਂ। ਪੁੱਟਣ ਚਰਨਾਂ ਤੇ ਜਿਗਰ ਪੈ ਪੱਟ ਸ਼ਹੀਦ ਸਿੰਘ ਹੋਏ ਤਖਤ ਵੀ ਢਹਿਆ। ਗੜ੍ਹੀ ਦਸ਼ਮੇਸ਼ ਜਾਏ ਵਾਰ ਕੇ ਤਾਨਾਂ ਬੜੇ ਨਿਸ਼ਾਨੇ ਸ਼ਤੀਨੀ ਬੁਰਜ ਦੇ ਉਹ ਬੁਰਜੋਂ ਲੈ ਬੁੱਚੇ ਅਗਨ ਵਿੱਚ ਸੜਦੇ। ਹੱਕ ਧਰਮ ਦੇ ਬਦਲੇ ਦੀ ਸੂਰਮੇ ਦੀਵਾਨ ਬਲੀ ਬਲਵਾਨ ਵੈਰੀ ਅੜ ਝੰਮਦੇ ਗੋਲੀ ਦੇ ਨਾਲ ਬੰਮ ਦੇ ਮਾਰਦੇ ਬੜ੍ਹਕਾਂ ਥਾੜੇ ਤੂੰ ਲੜਦੇ। ਮਾਸੂਮ ਮਾਲਕਾਂ ਨੂੰ ਜ਼ਾਲਮਾਂ ਖੋਹਿਆ, ਅਮਰ ਤੱਕ ਰੋਇਆ ਭੁੱਖੇ ਦਰਬਾਰਿਆ ਸਾਵਾ ਸਾਂਕਣ ਸੰਗ ਕੁੜੀਆਂ ਕਰੀ ਤਲਾਸ਼ੀ। ਸਤਿਗੁਰ ਦੀ ਨਗਰੀ ਮੈਂ ਫੇਰ ਲਾਸ਼ ਪਾਪ ਚੜ੍ਹੀ ਆ ਗਿਆ ਬੜਾ ਕਰੋਬ ਟੈਂਕ ਲੈ ਤੋਪ।
ਉਹਨਾਂ ਨੂੰ ਛਾਵੇਂ ਕਰ ਲੈਣਾ ਮਾੜਾ ਜਿਹਾ।
ਨਹੀਂ, ਨਹੀਂ, ਨਹੀਂ ਲੱਗਾ, ਨਹੀਂ। ਉਹ ਹੱਥ ਭਰਾ ਕੀ।
ਉਦਾਂ ਤੁਸੀਂ ਫਿਰਦੇ ਕਿ ਨਹੀਂ ਜਾਂਦਾ।
ਵਾਹਿਗੁਰੂ ਜੀ ਕੀ ਫਤਿਹ। ਖੜ੍ਹੇ ਹਾਂ ਸਵਾਲੀ ਹੱਥ ਜੋੜ ਕੇ, ਖੜ੍ਹੇ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਜੇ ਰੱਖਿਆ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਜੇ ਰੱਖਿਆ ਨਿਮਾਣਿਆਂ ਦਾ ਮਾਣ। ਜਨਮ
ਉਹ ਥੋੜਾ ਸੰਗਤ ਨੂੰ ਦੱਸ ਦਿਓ।
ਅੱਜ ਸਰਕਾਰੀ primary school municipal committee ਕਾਦੀਆਂ complex ਦੇ ਵਿੱਚ ਸਾਡੇ ਕਲਸਟਰ ਲੀਲ ਕਲਾਂ ਦੇ ਆਉਂਦੇ ਨੌ ਸਕੂਲ, ਉਹਨਾਂ ਦੀਆਂ ਜਿਹੜੀਆਂ ਪ੍ਰਾਇਮਰੀ ਜਿਹੜੀਆਂ ਖੇਡਾਂ ਨੇ ਇੱਥੇ ਕਰਵਾਈਆਂ ਜਾ ਰਹੀਆਂ ਨੇ। ਤੇ ਸਾਰੇ ਅਧਿਆਪਕ ਸਾਹਿਬਾਨ ਵੱਖ-ਵੱਖ ਸਕੂਲਾਂ ਦੇ, ਇਹਨਾਂ ਨੌ ਹੀ ਸਕੂਲਾਂ ਦੇ ਜਿਹੜੇ ਅਧਿਆਪਕ ਨੇ, ਉਹ ਆਪਣੇ ਆਪਣੇ ਬੱਚੇ ਲੈ ਕੇ ਇੱਥੇ ਪਹੁੰਚੇ ਨੇ। ਬੱਚਿਆਂ 'ਚ ਬੜਾ ਉਤਸ਼ਾਹ ਹੈ ਖੇਡਾਂ ਪ੍ਰਤੀ। ਸਾਰੇ ਹੀ ਬੱਚੇ ਬੜੇ ਵਧੀਆ ਤਰੀਕੇ ਨਾਲ ਪਾਰਟੀਸਪੇਟ ਕਰ ਰਹੇ ਨੇ ਹਰ ਗੇਮ ਦੇ ਵਿੱਚ, ਹਰ ਇਵੈਂਟ 'ਚ। ਇਹਨਾਂ ਗੇਮਾਂ ਦੇ ਵਿੱਚ ਅਸੀਂ ਬਹੁਤ ਸਾਰੀਆਂ ਇਵੈਂਟਸ ਜਿਵੇਂ ਰੇਸ ਗਰਲਸ ਦੀ ਔਰ ਬॉयਜ਼ ਦੀ, ਕਬੱਡੀ, then shot put, long jump, ਇਸ ਤੋਂ ਇਲਾਵਾ ਖੋ ਖੋ ਤੇ ਹੋਰ ਵੀ ਬਹੁਤ ਸਾਰੇ ਇਵੈਂਟ ਜਿਹੜੇ ਇਹਨਾਂ ਖੇਡਾਂ ਦੇ ਵਿੱਚ ਕਰਵਾ ਰਹੇ ਹਾਂ। ਤੇ ਬੜਾ ਉਤਸ਼ਾਹ ਹੈ ਇਹਨਾਂ ਬੱਚਿਆਂ ਦੇ ਵਿੱਚ ਤੇ ਅਧਿਆਪਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ ਇਹਨਾਂ ਗੇਮਾਂ ਪ੍ਰਤੀ। ਤੇ ਸਾਰੇ ਹੀ ਅੱਛੇ ਤਰੀਕੇ ਦੇ ਨਾਲ ਤਿਆਰੀ ਕਰਵਾ ਕੇ ਇੱਥੇ ਲਿਆਏ ਨੇ। ਇੱਥੋਂ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਉਣਗੇ, ਉਹ ਨੈਕਸਟ ਅੱਗੋਂ ਜਿਹੜੀਆਂ ਬਲਾਕ ਪੱਧਰੀ ਜਿਹੜੀਆਂ ਗੇਮਸ ਹੋਣਗੀਆਂ, ਉਹਦੇ ਵਿੱਚ ਜਾਣਗੇ ਔਰ ਉੱਥੋਂ ਜਿਹੜੇ ਜੇਤੂ ਹੋਣਗੇ, ਉਹ ਜ਼ਿਲ੍ਹੇ ਵਿੱਚ ਜਾਣਗੇ।
ਫੜ ਲਓ, ਫੜ ਲਓ, ਫੜ ਲਓ।
ਉਹਨਾਂ ਨੇ ਇੱਥੇ ਸੈਂਟਰ ਪੱਧਰੀ ਖੇਡਾਂ ਵਿੱਚ ਭਾਗ ਲਿਆ। ਵੱਖ-ਵੱਖ ਸਕੂਲਾਂ ਤੋਂ ਪਹੁੰਚੇ ਸਾਰੇ ਅਧਿਆਪਕ ਸਾਹਿਬਾਨ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੇਡਾਂ ਸਾਰੀਆਂ ਹੀ ਤੁਸੀਂ, ਸਾਰੇ ਬੱਚਿਆਂ ਨੇ ਵੱਖ-ਵੱਖ ਇਵੈਂਟਸ ਦੇ ਵਿੱਚ ਪੂਰਾ ਆਪਣਾ ਜ਼ੋਰ ਲਗਾ ਕੇ ਆਪਣਾ ਜਿਹੜਾ, ਮੇਰੇ ਕੋਲ ਮੇਰੇ ਬਹੁਤ ਹੀ ਛੋਟੇ ਵੀਰ ਅਜੀਜ਼ ਕਮਲਪ੍ਰੀਤ ਰਾਜਾ ਜੀ ਤੇ ਉਹਨਾਂ ਦੇ ਨਾਲ ਨੇ ਸਾਡੇ ਇੱਥੇ ਨਵ ਨਿਯੁਕਤੀ ਹੋਏ ਨੇ ਮੈਡਮ ਇੰਸਪੈਕਟਰ ਮੈਮ ਸ਼੍ਰੀਮਤੀ ਰਣਜੀਤ ਕੌਰ ਜੀ, ਉਹ ਸਾਡੇ ਕੋਲ ਪਹੁੰਚੇ। ਇੱਕ ਵਾਰੀ welcome ਕਰ ਦਿਓ ਸਾਰਿਆਂ ਦਾ। ਉਹਨਾਂ ਦੇ ਨਾਲ ਮੇਰਾ ਛੋਟਾ ਵੀਰ ਇੰਦਰਪ੍ਰੀਤ ਸਿੰਘ ਜੀ, ਨਾਲ ਹੋਰ ਸਟਾਫ ਉਹਨਾਂ ਦਾ ਪਹੁੰਚਾ ਹੈ ਸਾਡੇ ਮਿਊਨਿਸਪਲ ਕਮੇਟੀ ਘਰ ਤੋਂ। ਸਵਾਗਤ ਕਰਦੇ ਹਾਂ। ਸਵਾਗਤ ਹੈ ਮੈਮ। ਜ਼ਿਆਦਾ ਟਾਈਮ ਨਹੀਂ ਲੈਣਾ, ਨਾ ਹੀ ਮੈਮ ਤੁਹਾਡਾ ਵੀ। ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ, ਸਾਰੇ ਸਟਾਫ ਹੋਰ ਸਕੂਲਸ ਤੋਂ ਵੀ ਆਏ ਆ, ਕਿ ਕੋਈ ਵੀ ਜਦੋਂ ਕੰਮ ਕਰਨਾ ਹੋਏ, ਘਰ ਦੇ ਵਿੱਚ ਹੀ ਕੋਈ ਕੰਮ ਕਰਨਾ ਹੋਏ, ਸਕੂਲ ਤੋਂ ਬਲਜਿੰਦਰ ਸਿੰਘ ਜੀ, ਢਪਈ ਸਕੂਲ ਤੋਂ ਹੈੱਡ ਟੀਚਰ ਮੈਡਮ ਨਵੇਂ ਨਵੇਂ ਅਪੁਆਇੰਟ ਹੋਏ, ਇਹਨਾਂ ਵਾਸਤੇ ਵੀ ਇੱਕ ਵਾਰ ਜ਼ੋਰਦਾਰ ਤਾੜੀਆਂ। ਮੈਡਮ ਵੀਨਾ ਜੀ ਔਰ ਮੈਡਮ ਲਖਵਿੰਦਰ ਮੈਮ, ਲਖਵਿੰਦਰ ਮੈਮ ਪਹੁੰਚੇ ਆ। ਉਸ ਤੋਂ ਇਲਾਵਾ ਬਸਰਾਏ ਸਕੂਲ ਤੋਂ ਰਾਜਵਿੰਦਰ ਮੈਮ ਔਰ ਅਮਨ ਮੈਮ। ਦੋ ਸਕੂਲ ਸਾਡੇ ਰਹਿ ਗਏ, ਲੇਕਿਨ ਉਹਨਾਂ ਦੇ ਵੀ ਬੱਚੇ ਆਏ। ਇਹਨਾਂ ਸਾਰੇ ਅਧਿਆਪਕਾਂ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ, ਜਿਹੜੇ ਬੱਚਿਆਂ ਨੂੰ ਅੱਛੇ ਤਰੀਕੇ ਦੇ ਨਾਲ ਤਿਆਰ ਕਰਵਾ ਕੇ ਔਰ ਤੁਸੀਂ ਇਸ ਗਰਾਊਂਡ ਤੱਕ ਇਹਨਾਂ ਨੂੰ ਲੈ ਕੇ ਆਏ ਔਰ ਅੱਛੇ ਤਰੀਕੇ ਨਾਲ ਇਹਨਾਂ ਨੂੰ ਖਿਡਾਉਣ ਵਾਸਤੇ ਅਸੀਂ ਕਾਮਯਾਬ, ਕਿਉਂਕਿ ਜੇਕਰ ਬੱਚੇ ਹੀ ਇੱਥੇ ਨਾ ਪਹੁੰਚਦੇ ਅਲੱਗ-ਅਲੱਗ। Government primary school. Next ਹੈ ਟਗ ਆਫ ਵਾਰ, ਯਾਨੀ ਕਿ ਰੱਸਾ ਖਿੱਚਣ ਮੁਕਾਬਲਾ। ਪ੍ਰਾਇਮਰੀ ਸਕੂਲ ਨਤਮੋਕਲ ਤੋਂ ਪਹਿਲਾ ਪ੍ਰਾਈਜ਼, ਗਵਰਨਮੈਂਟ ਪ੍ਰਾਇਮਰੀ ਸਕੂਲ ਕਾਹਲਵਾਂ ਤੋਂ ਪਹਿਲਾ ਪ੍ਰਾਈਜ਼, 200 ਮੀਟਰ ਗਰਲਸ ਕਾਹਲਵਾਂ। ਇਸ ਤੋਂ ਨੈਕਸਟ ਮੈਮ, ਇੱਕ ਮਿੰਟ।